ਇਸ ਵਕਤ ਮੈਂ ਖੜ੍ਹਾ ਆਪਣੇ ਪਿੰਡ ਸਰਜੇ 'ਚ। ਤਾਂ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੇ ਹਰੇ ਭਰੇ ਖੇਤ ਤੇ ਕਿਵੇਂ ਪਿੰਡਾਂ ਦੇ ਵਿੱਚ ਬੈਠ ਕੇ ਗੱਲਬਾਤ ਕਰੀਦੀ ਹੈ, ਕੰਮ ਕੀਤਾ ਜਾਂਦਾ ਹੈ, ਪੱਠਾ ਦੱਥਾ ਕਿਵੇਂ ਕੱਟਿਆ ਜਾਂਦਾ ਹੈ, ਸਾਰਾ ਕੁਝ। ਕਿਸਾਨ ਦੀ ਜ਼ਿੰਦਗੀ ਤੇ ਥੋੜ੍ਹੀ ਜਿਹੀ ਗੱਲ ਕਰਾਂਗੇ। ਤਾਂ ਸੋ ਮੇਰੇ ਨਾਲ ਆਪਣਾ ਸਾਡਾ ਕਾਮਰੇਡ ਸਾਹਿਬ ਸਿੰਘ ਆ ਤੇ ਸਾਹਿਬ ਸਿੰਘ ਸਾਰੇ ਕੰਮ ਜਿਹੜੇ ਕਰ ਰਿਹਾ ਇਸ ਵਕਤ। ਹੁਣ ਉਹ ਕਿਉਂਕਿ ਸ਼ਾਮ ਦਾ ਵੇਲਾ ਆ ਤੇ ਡੰਗਰ ਵੱਛੇ ਦਾ ਸਾਂਭ ਸੰਭਾਲ ਕਰਦਾ, ਹੁਣ ਉਹ ਪੱਠੇ ਕੱਟ ਰਿਹਾ। ਤੇ ਸੋ ਪੱਠੇ ਕੱਟ ਰਿਹਾ ਤੇ ਇਹ ਪੱਠੇ ਜਿਹੜੇ ਆ ਆਪਣੀਆਂ ਮੱਝਾਂ ਨੂੰ ਪਾਏ ਜਾਣਗੇ। ਆਹ ਵਾ ਪੰਜਾਬ ਦਾ ਸੱਭਿਆਚਾਰ, ਇਸ ਤਰ੍ਹਾਂ ਦਾ ਘਰ ਪਿੰਡਾਂ ਦੇ ਵਿੱਚ। ਤਾਂ ਸੋ ਗੱਲਬਾਤ ਅਸੀਂ ਕਰਨੀ ਆ। ਇਹ ਹਰੇ ਭਰੇ ਖੇਤ ਵੀ ਵੇਖ ਲਓ, ਕਿਵੇਂ ਸਾਰੇ ਇਕੱਠੇ ਹੋ ਕੇ ਬਹਿੰਦੇ ਆ। ਸਾਹਿਬ ਸਿੰਘ।
ਹਾਂਜੀ ਵੀਰ ਜੀ।
ਸਵੇਰ ਦਾ ਕੀ ਕੀ ਕੀਤਾ ਵੀ ਅੱਜ? ਅੱਜ ਕਿਹੜਾ ਕਿਹੜਾ ਕੰਮ?
ਸਵੇਰ ਦਾ ਪਹਿਲਾਂ ਸਬਜ਼ੀ ਲਾਈ, ਮੂਲੀਆਂ, ਗਾਜਰਾਂ।
ਹਾਂ, ਅੱਜ ਮੂਲੀਆਂ ਗਾਜਰਾਂ ਲਾਤੀਆਂ।
ਲਾਤੀਆਂ, ਸਾਗ ਲਾਤਾ।
ਸਾਗ।
ਚਲਾਈ।
ਅੱਛਾ।
ਧਨੀਆ।
ਵਾਹ।
ਸਾਰਾ ਚੀਜ਼ਾਂ ਲਾਤਾ।
ਸਾਰਾ ਵੇਖ ਲਾ, ਆਪਾਂ ਪਿੰਡਾਂ ਦੇ ਵਿੱਚ ਮਤਲਬ ਵੀ ਏਡਾ ਵਧੀਆ ਵੀ ਸ਼ਹਿਰਾਂ ਦੇ ਨਾਲੋਂ ਪਿੰਡਾਂ ਵਰਗੀ ਮੌਜ ਤੇ ਨਹੀਂ ਨਾ ਹੈਗੀ।
ਨਹੀਂ, ਪਿੰਡਾਂ ਨਾਲ ਦੀ ਰੀਸ ਹੀ ਕੋਈ ਨਹੀਂ ਤੇ।
ਹਾਂ, ਤਾਂ ਸੋ ਸਾਰਾ ਕੁਝ ਇਹਨੇ ਘਰ ਦਾ ਪ੍ਰਬੰਧ ਕੀਤਾ, ਸਬਜ਼ੀ ਲਾ ਦਿੱਤੀ ਹੈ, ਸਬਜ਼ੀ ਦਾ ਪਰਮਾਤਮਾ ਬਹੁਤ ਜ਼ਿਆਦਾ ਹੈ, ਸਾਗ ਇਹਨੇ ਬੀਜ ਦਿੱਤਾ ਵਾ।
ਹਾਂਜੀ। ਹਾਂਜੀ।
ਤਿਆਰ ਕਰਨਾ ਇਹਦੇ।
ਹਾਂਜੀ।
ਪਿੰਡ ਚ ਰਹਿੰਦਾ ਵਾ।
ਹਾਂਜੀ।
ਤਿਆਰ ਹੋ ਜਾਣਾ ਵੀਹਾਂ ਕੁ ਦਿਨਾਂ ਨੂੰ ਹੋ ਜੂ।
ਆਹ ਵੀਹ ਪੰਜਾਹ ਦਿਨਾਂ ਚ ਹੋ ਹੀ ਜਾਂਦਾ ਤਿਆਰ।
ਇੱਧਰ ਮੇਰੀ ਮਾਤਾ ਜੀ ਆ।
ਹਾਂਜੀ।
ਮੇਰੀ ਮਾਂ। ਇਸ ਵੇਲੇ ਸਭ ਸਰਬਜੀਤ ਤੋਂ ਆਏ ਤੇ ਬੈਠੇ ਚਾਹ ਪੀ ਰਹੇ ਸਾਰੇ ਜਣੇ। ਇਹੋ ਜਿਹੀ ਚਾਹ ਪਈ ਜੋ ਸਾਡੀ ਭਾਬੀ ਨਿੰਦਰ, ਭਾਬੀ ਦਾ ਨਾਮ ਵੀ ਨਿੰਦਰ ਹੈ ਤੇ ਮੇਰੀ ਮਾਤਾ ਦਾ ਨਾਮ ਵੀ ਨਿੰਦਰ ਹੈ।
ਹਾਂ।
ਇੱਕ ਸਾਡੀ ਭੈਣ ਬੈਠੀ ਫੋਨ ਸੁਣ ਰਹੀ ਹੈ, ਚਾਹ ਪੀ ਰਹੀ ਹੈ, ਹੈਂ। ਤੇ ਸੋ ਇਸ ਤਰ੍ਹਾਂ ਭਈ ਹੱਸਦਿਆਂ ਖੇਡਦਿਆਂ ਜ਼ਿੰਦਗੀ ਕੱਢ ਲਈ ਹੈ। ਤੇ ਕਿਵੇਂ ਸੱਭਿਆ ਤੂੰ ਯਾਰ, ਕੀ ਮਹਿਸੂਸ ਕਰਦਾ ਪਿੰਡ ਚ?
ਵੈਸੇ ਸਰਬਜੀਤ ਸਾਹਿਬ ਸਿੰਘ ਜਿਹੜਾ ਵਾ, ਇਹ ਕਿਸਾਨ ਜਿਹਨੇ ਚ ਵੀ ਕੰਮ ਕਰਦਾ ਬੜੀ ਸ਼ਿੱਦਤ ਦੇ ਨਾਲ, ਤੇ ਪਹਿਲਾ ਮੋਰਚਾ ਵੀ ਉਹਨੇ ਲੜਿਆ ਪੂਰਾ ਕਿਸਾਨੀ ਦਾ, ਭਾਵੇਂ ਛੋਟੇ ਕਿਸਾਨ ਆ ਪਰ ਫਿਰ ਵੀ ਇਹ ਜਿਹੜਾ ਵਾ ਗਿਆਰਾਂ ਮਹੀਨੇ ਤੱਕ ਇਹਨੇ ਕਿਹਾ, ਲਖੀਮਪੁਰ ਖੀਰੀ ਤੱਕ ਦੇ ਆਪਣੇ ਅੰਦੋਲਨ ਤੱਕ ਵੀ ਗਿਆ ਏ।
ਹਾਂਜੀ।
ਤਾਂ ਸੋ ਆਪਾਂ ਸਾਰਿਆਂ ਨੂੰ ਲੜਾਈਆਂ ਲੜਨੀਆਂ ਪੈਣੀਆਂ ਖੇਤੀ ਬਚਾਉਣ ਲਈ। ਤੇ ਹੱਸਦਾ ਵਸਦਾ ਰਹੇ ਪੰਜਾਬ ਮੇਰਾ ਸੋਹਣਾ ਜਿਹਾ, ਤੇ ਇਹ ਮੇਰੇ ਪੰਜਾਬ ਦੀ ਹਰੀ ਭਰੀ ਧਰਤੀ ਤੇ ਖੁਸ਼ੀਆਂ ਦੇ ਖੇੜੇ ਛੱਡਦੀ ਆ। ਇਹ ਪੱਠੇ ਆ ਬਈ, ਇਹਨੂੰ ਹਰਿਆ ਚਾਰਾ ਕਹਿੰਦੇ ਆ। ਤੇ ਦੁੱਧ ਜਿਹੜੇ ਘਰ ਪੈਦਾ ਕਰਦੇ ਆ, ਉਹ ਇਹ ਚਾਰਾ ਬੀਜਦੇ ਆ। ਇਹ ਜਿਹੜੀ ਹੈਗੀ ਹੈ ਚਰੀ ਆ ਕਿ ਕੀ ਹੈਗਾ ਵੀ?
ਇਹ ਚਰੀ ਬਾਰ ਆ।
ਚਰੀ ਬਾਜਰਾ ਇਹ ਲਾਉਣ ਵਾਲੀ ਆ?
ਹਾਂਜੀ, ਇਹ ਲਾਉਣੀ।
ਕਿੰਨੇ ਵਾਰ ਹੋ ਜਾਂਦੀ?
ਇਹ ਤਿੰਨ ਤਿੰਨ ਲਾਓ ਇਹਦੇ ਹੋ ਜਾਂਦੇ ਆ।
ਤਿੰਨ ਹੋ ਜਾਂਦੀ।
ਵਧੀਆ ਕੂਲੇ ਕੂਲੇ ਚਾਰੀ ਦੇ ਆ।
ਠੀਕ ਹੈ, ਵਧੀਆ ਫਿਰ ਇਹ ਤੇ।
ਹਾਂ
ਲੱਗਦੇ ਇੱਕ ਵਾਰ ਬੀਜ ਤਾਂ ਤੇ ਫਿਰ ਇਹ ਆ ਵੀ ਬਾਰ ਬਾਰ ਬੀਜਣ ਦੀ ਲੋੜ ਨਹੀਂ।
ਹਾਂ, ਲੋੜ ਨਹੀਂ।
ਹਾਂ, ਹੁਣ ਇਹ ਲਾਸਟ ਆ ਲੋ?
ਇਹ ਲਾਸਟ ਵਾ।
ਪਹਿਲਾ ਵਾ?
ਨਹੀਂ, ਦੂਜਾ ਵਾ।
ਦੂਜਾ।
ਹਾਂਜੀ।
ਉਹ ਉਧਰ ਸਾਹਮਣੇ ਦੂਰ ਖੜਾ ਸਾਡਾ ਪੁਲਿਸ ਦਾ ਕਮਾਂਡੋ।
ਚਾਹ ਬਣਾ।
ਉਹ ਤੁਹਾਡੀ ਉਹਦੇ ਨਾਲ ਗੱਲਬਾਤ ਬਾਅਦ ਚ ਕਰਾਵਾਂਗੇ ਅਸੀਂ। ਸਾਹਿਬ ਸਿੰਘ, ਚਾਹ ਪੀ ਲਓ ਤੁਸੀਂ ਹੁਣ।
ਹਾਂਜੀ ਹਾਂਜੀ, ਚਾਹ ਵੀ ਵਿੱਚ ਆ ਜਾਂਦੀ ਆਪਣੀ ਪੱਠਿਆਂ ਦੀ ਸਾਰੀ।
ਨਹੀਂ ਆ, ਇੱਥੇ ਆ ਜਾਂਦੇ ਆ?
ਸਭ ਇੱਥੇ ਆ।
ਘਰ ਵੜਨ ਨਹੀਂ ਦਿੰਦੇ ਹੋਣੇ ਤੁਹਾਨੂੰ?
ਘਰ ਘਰ ਦੇ ਫਿਰ ਤੈਨੂੰ ਪਤਾ ਹੀ ਹੈ ਨਾ, ਉਹ ਕਹਿੰਦੇ ਕੰਮ ਕਰੋ ਬਾਹਰ ਆਪਣਾ।
ਬਸ ਬਸ, ਘਰਦਿਆਂ ਨੂੰ ਸਿਰਫ ਆਪਣੇ
ਆਹ ਚਾਹ ਇੱਥੇ ਫੜਾ ਗਏ ਆ ਆਪਾਂ ਨੂੰ, ਤੇ ਚਾਹ ਪੀਏ ਫੇਰ ਆਪਾਂ ਪੱਠੇ ਹੋਏ।
ਇਹਨਾਂ ਨੂੰ ਕੰਮ ਨਾ ਪਿਆਰ, ਚੰਮ ਨਾ ਨਹੀਂ, ਹੈਨਾ?
ਹਾਂ ਬਸ।
ਇਹ ਯਾਰ ਘਰ ਘਰ ਦੀ ਕਹਾਣੀਆਂ ਕੀਤੀਆਂ, ਸਾਰਾ ਆਪਣੇ ਨਾਲ ਧੱਕਾ ਹੀ ਕਰਦੇ ਆ।
ਧੱਕਾ ਹੀ ਹੁੰਦੀਆਂ ਫਿਰ।
ਅਹ ਆਪਣਾ ਸਰਜੀਤ ਸਿੰਘ ਕਮਾਂਡੋ, ਜਰਾ ਗੱਲ ਸੁਣਿਓ।
ਹਾਂਜੀ।
ਅਸੀਂ ਤੁਹਾਨੂੰ ਸਰਜੀਤ ਸਿੰਘ ਕਮਾਂਡੋ ਨਾਲ ਹੀ ਮਿਲਾਉਣੇ ਆ।
ਹਾਂਜੀ।
ਸਪੀਕਰ ਜਰਾ ਤੇ ਉਹ ਤੁਰੇ ਆਉਂਦੇ ਇੱਧਰ ਸਾਹਮਣੇ, ਲਾ ਦਿਓ ਸਪੀਕਰ ਵਿੱਚ।
ਹਾਂਜੀ। ਆ ਗੱਲਬਾਤ ਕਰੋ।
ਇਹ ਸਾਡਾ ਵੱਡਾ ਵੀਰ ਆ ਸਰਜੀਤ ਸਿੰਘ ਕਮਾਂਡੋ, ਫੌਜ ਜੁਆਇਨ ਕੀਤੀ ਸੀ ਇਹਨੇ, ਜਿਹੜੀ ਪੁਲਿਸ ਦੀ ਆ, ਦੂਜੀਆਂ ਕਮਾਂਡੋ ਸਮਝੀ ਜਾਓ ਭਾਈ।
ਮੂੰਹ ਨਾਲ ਲੱਗ ਕਰ ਲੱਗ ਕਰ।
ਤੇ ਆਪੋ ਕਿੰਨਾ ਚਿਰ ਨੌਕਰੀ ਕੀਤੀ ਵੀ?
ਮੈਂ ਸਾਢੇ ਚੌਦਾਂ ਪੰਦਰਾਂ ਸਾਲ।
ਤੇ ਤੁਸੀਂ ਨੌਕਰੀ ਛੱਡ ਕਿਉਂ ਦਿੱਤੀ?
ਉਹ ਤਾਂ ਕੁਦਰਤ ਦੇ ਰੰਗ।
ਉਹਦਾ ਵਿਆਹ ਹੋ ਗਿਆ ਸੀ ਤਾਂ ਛੱਡਣੀ ਪੈ ਗਈ?
ਨਹੀਂ, ਵਿਆਹ ਤੇ ਮੈਂ ਛੇਤੀ ਹੋ ਗਿਆ ਸੀਗਾ।
ਵਿਆਹ ਛੇਤੀ ਹੋ ਗਿਆ ਸੀ।
ਵਿਆਹ ਦੇ ਛਿਆਸੀ ਪੱਤਿਆਂ ਅਠਾਸੀ ਵਿਆਹ ਆ ਗਿਆ।
ਅੱਛਾ।
ਛੱਡ ਕੇ ਮੈਂ ਨੜਿਨਵੇਂ ਚ ਆਇਆ।
ਨੜਿਨਵੇਂ ਜਾਇਆ, ਮੁੜ ਕੇ ਦਿਲ ਹੀ ਨਹੀਂ ਲੱਗਾ?
ਹਾਂ। ਉਦਾਂ ਹੀ।
ਨਹੀਂ, ਏਦਾਂ ਹੀ ਤੇ।
ਕੀ ਕਾਰਨ ਹੋ ਗਿਆ?
ਐਬਸੈਂਟ ਹੀ, ਹੋਰ ਕੋਈ ਨਹੀਂ।
ਮਤਲਬ ਤੁਹਾਨੂੰ ਕੀ ਬਣਿਆ ਹੋਣਾ ਸੀ ਤੂੰ?
ਕੋਰਸ ਵੀ ਸਾਰੇ ਕੀਤੇ ਮੈਂ। ਹੁਣ ਮੇਰੇ ਨਾਲ ਤੇ ਡੀਐਸਪੀ ਰਿਟਾਇਰ ਹੋਣ ਦੇ।
ਅੱਛੇ ਦਾ ਚਲੋ ਮਾਂ ਅਸੀਂ ਵੀ ਤੁਹਾਡੇ ਕੋਲ ਜਾਇਆ ਕਰਨਾ ਸੀ ਤੇ ਸਲੂਟ ਮਾਰ ਕੇ ਮੈਂ ਪਰਚੀ ਲੈ ਕੇ ਦਿਆ ਕਰਨੀ ਸਰਜੀਤ ਸਿੰਘ ਨੂੰ।
ਚਲੋ ਉਹ ਜੋ ਪਰਮਾਤਮਾ ਕਰਦਾ।
ਮੈਂ ਨਾ ਸਰਜੀਤ ਸਿੰਘ ਨੇ ਕਹਿਣਾ ਆਉਣ ਦਿਓ, ਹਨਾ, ਇਸ ਤਰ੍ਹਾਂ ਕਹਿਣਾ ਸੀ ਆ ਜਾਓ।
ਠੀਕ ਹੈ, ਆਪਣੇ ਭਰਾ ਦਾ ਇਹੋ ਨਾ ਭੈਣ ਭਰਾ ਦਾ।
ਤੇ ਹਾਂ, ਤੇ ਸੁਰਜੀਤ ਤੋਂ ਵੀ ਬੜਾ ਮਿਹਨਤ ਕਰਦਾ ਵਾ। ਉਸ ਤਰ੍ਹਾਂ ਵੈਸੇ ਚਲੋ ਸ਼ਰਾਬ ਵੀ ਭਰਾ ਸਾਡਾ ਪੀਂਦਾ ਰਿਹਾ ਵਾ, ਪਰ ਹੁਣ ਛੱਡੀ ਆ।
ਇਹ ਜੋ ਪਰਮਾਤਮਾ ਦਾ ਰੰਗ। ਕੋਰਸ ਮੈਂ ਸਾਰੇ ਕੀਤੇ ਇਹਦੇ ਜੜ ਤੱਕ।
ਕਿਹੜਾ ਕਿਹੜਾ ਕੀਤਾ ਵਾ?
ਮੈਂ ਘਰ ਫੈਸਰ ਕੋਰਸ ਕੀਤਾ, ਉਹ ਬੜਾ ਸਖਤ ਹੁੰਦਾ।
ਹਾਂ।
ਪਹਿਲਾਂ ਕੀਤੀ ਟ੍ਰੇਨਿੰਗ, ਫਿਰ ਫੈਸਰ ਕੋਰਸ ਕੀਤਾ।
ਹੂੰ। ਹੂੰ।
ਉਦੋਂ ਬਾਅਦ ਆ ਮੈਂ ਮੈਨੂੰ ਕਮਾਂਡੋ ਸਜ਼ਾ ਮਿਲ ਗਈ, ਮੈਂ ਕਮਾਂਡੋ ਤੇ ਗਿਆ ਹੀ ਅਜੇ। ਉਧਰ ਕਮਾਂਡੋ ਸਾਡੀ ਬਟਾਲੀਅਨ ਥਰਡ ਕਮਾਂਡੋ ਨੇ ਗਲਤੀਆਂ ਕੀਤੀਆਂ ਹੈਗੀਆਂ, ਜੋ ਆਂਧਰਾ ਪ੍ਰਦੇਸ਼ ਗਈ ਹੈ, ਤੇ ਉਹ ਮੁੜ ਕੇ ਸਾਨੂੰ ਸਜ਼ਾ 'ਚ ਪਾਇਆ ਬਹਾਦਰਗੜ੍ਹ।
ਹੂੰ। ਹੂੰ।
ਉਹਦੇ ਯਾਰਾਂ ਫੇਰ ਸੰਭਾਲਿਓ ਲੈ ਗਏ ਸੀਗੇ। ਉਥੋਂ ਫਿਰ ਜੇ ਨਹੀਂ ਕਮਾਂਡੋ ਕੀਤੀ, ਸਾਨੂੰ ਇੱਥੇ ਦਰਗਾਹੀ ਆ ਤੋਂ ਅੰਮ੍ਰਿਤਸਰ ਜ਼ਿਲ੍ਹੇ 'ਚ ਲੈ ਆਂਦਾ, ਉੱਥੇ ਫਿਰ ਕਮਾਂਡੋ ਕੀਤੀ।
ਫਿਰ ਵੀ ਚਲੋ ਚੰਗੀ ਡਿਊਟੀ ਨਿਭਾਈ ਫਿਰ।
ਹਾਂ, ਚਲੋ ਪ੍ਰਮਾਤਮਾ ਜੋ ਅੱਗੇ।
ਗਿਆਰਾਂ ਬਾਰਾਂ ਸਾਲ ਬੜੀ ਡਿਊਟੀ ਹੁੰਦੀ ਆ।
ਹਾਂ।
ਉੱਨੀ ਸਾਲ ਕੀਤੀ ਆ?
ਇਹ ਚੌਦਾਂ ਸਾਲ।
ਚੌਦਾਂ ਸਾਲ ਕੀਤੀ ਆ।
ਇੰਨੀ ਕੁ ਫੌਜ ਦੀ ਹੁੰਦੀ ਆ।
ਇੰਨੀ ਤੇ ਫੌਜ ਦੀ ਹੁੰਦੀ ਆ, ਫੌਜ 'ਚ ਹੁੰਦਾ ਰਿਟਾਇਰਮੈਂਟ ਹੋ ਜਾਣੀ, ਪੈਨਸ਼ਨ ਆਉਣੀ ਸੀ।
ਹੂੰ।
ਹੁਣ ਇਹ ਪੈਨਸ਼ਨ ਦੇਣੀ ਪੈਂਦੀ ਆ ਉਹ ਪਰਲੇ ਬੰਨੇ ਜਾ ਕੇ।
ਆਹੋ, ਤੇ ਚਲੋ ਜੋ ਲਿਖਿਆ ਕਰਮਾਂ 'ਚ।
ਤੋ ਆ ਜੀ ਛੋਟੀ ਜੀ।